ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਬੜਾ ਟਾਈਮ ਹੋ ਗਿਆ ਸੀਗਾ ਮੈਨੂੰ ਆਪਦੀ ਬੋਲ ਕੇ ਵੀਡੀਓ ਪਾਉਣ ਦਾ। ਅੱਜ ਚਲੋ ਸਮਾਂ ਮਿਲਿਆ ਕੁਦਰਤੀ, ਤਾਂ ਮੈਂ ਕਿਹਾ ਵੀ ਚਲੋ ਅੱਜ ਆਪਾਂ ਕੋਈ ਨਾ ਕੋਈ ਚੁਟਕਲਾ ਛੱਡੀਏ। ਬਈ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਦੱਸਣ ਲੱਗਾ ਬਈ ਬੜੀ ਕਮਾਲ ਦੀ ਗੱਲ ਹੈ, ਲੋਕ ਆਪਣੇ ਸੁਪਨਿਆਂ ਨੂੰ ਪੂਰੇ ਕਰਨ ਵਾਸਤੇ ਬਾਹਰਲੇ ਦੇਸ਼ਾਂ ਨੂੰ ਤੁਰੇ ਜਾਂਦੇ ਆ। ਬੜੀ ਕਮਾਲ ਦੀ ਗੱਲ ਹੈ, ਲੋਕ ਆਪਣੇ ਸੁਪਨਿਆਂ ਨੂੰ ਪੂਰੇ ਕਰਨ ਵਾਸਤੇ ਬਾਹਰ ਤੁਰੇ ਜਾਂਦੇ ਆ। ਅਤੇ ਕਿਸੇ ਦਾ ਨਾ ਜਿਹੜੇ ਪਿੰਡ ਛੱਡ ਕੇ ਜਾਂਦੇ ਆ, ਉਹ ਸੁਪਨੇ ਹੋ ਜਾਣਗੇ, ਕਿਉਂਕਿ ਕਿਸੇ ਨੇ ਵਾਪਸ ਨਹੀਂ ਆਉਣਾ, ਉਹਨਾਂ ਦੇ ਬੱਚਿਆਂ ਨੇ ਵਾਪਸ ਨਹੀਂ ਆਉਣਾ ਹੈਗਾ। ਅਤੇ ਜੇ ਆਪਾਂ ਸੋਚੀਏ ਨਾ, ਉਹਨਾਂ ਨੂੰ ਫਾਇਦਾ ਤਾਂ ਹੀ ਹੈ ਜੇ ਉਹ ਇੱਧਰ ਆਉਂਦੇ ਆ ਅਤੇ ਪੈਸਾ ਵੱਧਦਾ। ਜੇ ਉਹ ਉੱਧਰ ਰਹਿਣ ਫਿਰ ਕੋਈ ਪੈਸਾ ਨਹੀਂ ਵੱਧਦਾ, ਆਪਣੇ ਨਾਲੋਂ ਜ਼ਿਆਦਾ ਮਹਿੰਗਾਈ ਆ ਉੱਧਰ। ਹੁਣ ਤੁਸੀਂ ਆਹ ਗੋਭੀ 'ਤੇ ਹੀ ਲਾ ਲਓ, ਗੋਭੀ ਦਾ ਫੁੱਲ ਪੰਜ ਰੁਪਏ ਦਾ ਮੰਨ ਲਓ ਇੱਥੇ ਆ ਅਤੇ ਪੰਜ ਰੁਪਏ ਦਾ ਉੱਥੇ ਆ। ਅਤੇ ਜੇ ਆਪਾਂ ਪੰਜ ਰੁਪਏ ਦਾ ਗੋਭੀ ਦਾ ਫੁੱਲ ਖਾ ਕੇ ਅਤੇ ਆਪਾਂ ਮਾਰਦੇ ਹਾਂ ਘਰਾੜੇ, ਸੌਂ ਜਾਂਦੇ ਬੜੇ ਆਰਾਮ ਨਾਲ ਬੇਫਿਕਰ ਹੋ ਕੇ, ਗੋਭੀ ਖਾਧੀ ਆ। ਪਰ ਉਹਨਾਂ ਨੂੰ ਜੇ ਸੁਪਨਾ ਆ ਗਿਆ ਨਾ ਇੰਡੀਆ ਦਾ, ਤਾਂ ਉਹਨਾਂ ਨੇ ਫੱਟ ਦੇਣੇ ਉੱਠ ਕੇ ਬਹਿ ਜਾਣਾ, ਕਿਉਂਕਿ ਉਹਨਾਂ ਦਾ ਤਿੰਨ ਸੌ ਰੁਪਈਆ ਲੱਗਿਆ ਹੋਇਆ ਇੱਧਰਲਾ। ਅਤੇ ਜੇ ਪੰਜ ਰੁਪਈਏ ਗੋਭੀ ਦਾ ਫੁੱਲ ਹੋਵੇ ਤਾਂ ਕੋਈ ਗੱਲ ਨਹੀਂ, ਪਰ ਜੇ ਉੱਧਰ ਉੱਧਰਲੇ ਬੰਦੇ ਦੀ ਇੱਧਰ ਨਿਗਾਹ ਆ ਹੀ ਜਾਂਦੀ ਹੈ ਇੰਡੀਆ ਦੇ ਵਿੱਚ, ਧਿਆਨ ਵੱਜ ਹੀ ਜਾਂਦਾ। ਜਦੋਂ ਇੱਧਰ ਧਿਆਨ ਹੋ ਗਿਆ ਨਾ, ਤਾਂ ਉਹਨੂੰ ਨੀਂਦ ਨਹੀਂ ਆਉਣੀ, ਕਿਉਂਕਿ ਤਿੰਨ ਸੌ ਰੁਪਈਆ ਲੱਗਿਆ ਵਾ। ਇਸ ਕਰਕੇ ਉੱਧਰ ਮਹਿੰਗਾਈ ਬਹੁਤ ਜ਼ਿਆਦਾ ਹੈ। ਉੱਧਰਲੀ ਮਹਿੰਗਾਈ ਜੇ ਉੱਧਰ ਹੀ ਵਰਤ ਗਏ ਆਪਾਂ ਤਾਂ ਕੁਛ ਨਹੀਂ ਬਣਦਾ। ਅਤੇ ਜੇ ਆਪਾਂ ਮੰਨ ਕੇ ਚੱਲੋ ਆਪਾਂ ਇੱਧਰ ਆ ਜਾਈਏ ਤਾਂ ਪੈਸਾ ਵੱਧਦਾ, ਫਿਰ ਚਲੋ ਸੱਠ ਬਾਹਠ ਨਾਲ ਗੁਣਾ ਹੋ ਜਾਂਦੀ ਹੈ ਅਤੇ ਪੈਸਾ ਵੱਧ ਜਾਂਦਾ। ਇੱਧਰ ਆਣ ਕੇ ਫਿਰ ਆਪਣਾ ਵਧੀਆ ਲੋਕ ਵਿਖਾਵਾ ਕਰਦੇ ਆ। ਇਸ ਕਰਕੇ ਵੀਰ ਜੀ, ਆਪਣੇ ਇੰਡੀਆ ਦੇ ਵਿੱਚ ਵੀ ਰਹਿ ਕੇ ਆਪਾਂ ਬਹੁਤ ਕੁਛ ਕਰ ਸਕਦੇ ਹਾਂ, ਕਿਉਂਕਿ ਆਪਾਂ ਨੂੰ ਇੱਥੇ ਸ਼ਰਮ ਆਉਂਦੀ ਆ ਵੀ ਆਪਾਂ ਕੰਮ ਕਰਦੇ ਹਾਂ। ਹੁਣ ਮੰਨ ਕੇ ਚੱਲੋ ਵੀ ਮੈਂ ਵੀਡੀਓ ਪਾਉਣਾ, ਮੇਰੀ ਵੀਡੀਓ ਵੇਖ ਕੇ ਵੀ ਮੈਨੂੰ ਲੋਕ ਕੁਛ ਨਾ ਕੁਛ ਬੋਲਦੇ ਆ, ਅਤੇ ਪਰ ਇਸ ਚੀਜ਼ ਦੀ ਪਰਵਾਹ ਨਹੀਂ ਕਰਨੀ। ਇੱਥੇ ਹੁੰਦਿਆਂ ਆਪਾਂ ਪੈਸਾ ਕਮਾ ਸਕਦੇ ਹਾਂ, ਆਪਣੀ ਮਿਹਨਤ ਹੈ, ਆਪਾਂ ਮਿਹਨਤ ਕਰੋ ਅਤੇ ਪੈਸਾ ਕਮਾਓ। ਜਿਸ ਬੰਦੇ ਨੂੰ ਇੱਥੇ ਪੱਚੀ ਤੀਹ ਹਜ਼ਾਰ ਰੁਪਈਆ ਬਣਦਾ, ਉਹਨੂੰ ਕੈਨੇਡਾ ਜਾਣ ਦੀ ਕੋਈ ਲੋੜ ਨਹੀਂ ਹੈਗੀ। ਇੱਥੇ ਕਮਾਓ ਅਤੇ ਖਾਓ। ਅਤੇ ਇਸ ਕਰਕੇ ਆਪਾਂ ਇੱਥੇ ਬਹੁਤ ਖੁਸ਼ ਹਾਂ, ਕਿਉਂਕਿ ਇੱਥੇ ਮਹਿੰਗਾਈ ਨਹੀਂ ਹੈਗੀ ਇੰਨੀ ਜਿੰਨੀ ਆਪਾਂ ਸੋਚਦੇ ਹਾਂ। ਕੈਨੇਡਾ ਨਾਲੋਂ ਤਾਂ ਬਹੁਤ ਗੁਣਾ ਘੱਟ ਆ ਮਹਿੰਗਾਈ ਇੱਥੇ, ਅਤੇ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਮਹਿੰਗਾਈ ਆ।
ਤੇ ਉੱਥੇ ਜਾ ਕੇ ਆਪਾਂ ਜਿਹੜੇ ਬੰਦੇ ਨੇ ਇੱਥੇ ਕੰਮ ਨਹੀਂ ਨਾ ਕੀਤਾ ਹੁੰਦਾ, ਉੱਥੇ ਜਾ ਕੇ ਉਹਨੂੰ ਵੀ ਕੰਮ ਕਰਨਾ ਪੈਂਦਾ, ਤਾਂ ਜਾ ਕੇ ਪੂਰਾ ਉਤਰਦਾ। ਤੇ ਆਪਣੇ ਇੱਥੇ ਇੱਥੇ ਚਾਰ ਪੰਜ ਜੀ ਮਗਰ ਖਾਣ ਵਾਲੇ ਹੁੰਦੇ ਆ ਤੇ ਇੱਕ ਬੰਦਾ ਕਮਾਉਣ ਵਾਲਾ ਹੁੰਦਾ। ਤੇ ਉੱਥੇ ਨਹੀਂ, ਉੱਥੇ ਵਿਹਲਾ ਨਹੀਂ ਬੈਠ ਕੇ ਖਾ ਸਕਦਾ, ਉੱਥੇ ਸਾਰਿਆਂ ਨੂੰ ਕੰਮ ਕਰਨਾ ਪੈਂਦਾ, ਤਾਂ ਜਾ ਕੇ ਪੂਰਾ ਉਤਰੇਗਾ। ਇਸ ਕਰਕੇ ਹੁਣ ਤੁਸੀਂ ਦੇਖੋ ਵੀ ਇੱਥੇ ਇੱਕ ਬੰਦਾ ਪੰਜ ਜੀਆਂ ਨੂੰ ਪਾਲ ਦਿੰਦਾ, ਉੱਥੇ ਇੱਕ ਬੰਦਾ ਪੰਜ ਜੀਆਂ ਨੂੰ ਨਹੀਂ ਪਾਲ ਸਕਦਾ ਗਾ। ਇਸ ਕਰਕੇ ਆਪਾਂ ਆਪਣੇ ਇੰਡੀਆ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਰਹਿ ਕੇ ਆਪਾਂ ਕਾਮਯਾਬ ਹੋਈਏ ਅਤੇ ਵਧੀਆ। ਨਾ ਘਰ ਛੱਡ ਕੇ ਜਾਓ, ਕਿਉਂਕਿ ਮਗਰੋਂ ਘਰਾਂ ਨੂੰ ਵੀ ਸਿਉਂਕ ਲੱਗ ਜਾਂਦੀ ਆ, ਫਿਰ ਆਣ ਕੇ ਰੰਗ ਕਰਾਉਂਦੇ ਆ, ਸਿਉਂਕ ਦੀ ਦਵਾਈ ਪਾਉਂਦੇ ਆ। ਇਸ ਕਰਕੇ ਆਪਾਂ ਇੱਥੇ ਹੀ ਰਹਿ ਕੇ ਆਪਾਂ ਟਾਈਮ ਵਧੀਆ ਪਾਸ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।